ਦੇਖੋ ਜੀ, ਹਾਦਸਾ ਇਹ ਸਵੇਰੇ ਸਾਡੀ ਗੱਡੀ 5 ਕੁ ਵਜੇ ਚੱਲੀ ਸੀਗੀ ਪਾਤੜਾਂ ਤੋਂ, ਜਿਹਨੇ 7 ਵਜੇ ਆਪਣਾ ਚੀਕੇ ਦਾ ਗੇੜਾ ਲਾਉਣ ਵਾਸਤੇ ਜਾਣਾ ਸੀਗਾ ਤੇ ਉਹ ਰਾਹ 'ਚ ਜੋੜੀਆਂ ਕੋਲ ਜਾਂਦੇ ਚੀਕਾ, ਉੱਥੇ ਉਹ ਜਿਹੜੀ ਇਹ ਹਾਦਸਾਗ੍ਰਸਤ ਹੋ ਗਈ ਗੱਡੀ ਸਾਡੀ, ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕੰਡਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਕਾਹਦੇ 'ਚ ਲੱਗੀ ਹੈ ਗੱਡੀ ਜੀ?
ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ, ਤੇ ਵਿਚਕਾਰ ਹੀ ਖੜਿਆ ਸੀਗਾ ਟਿੱਪਰ ਸੜਕ ਦੇ, ਤੇ ਉਹਦੇ ਕਰਕੇ ਵੀ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਿਆ। ਕੁਝ ਦੇਖੋ ਜੀ, ਜਿਹੜੀਆਂ ਸਾਡੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਗੇੜੇ ਜ਼ਿਆਦਾ ਲਵਾਏ ਜਾਂਦੇ ਆ। ਕਦੀ ਕਿਲੋਮੀਟਰ ਜਿਹੜੇ ਆਪਣੇ ਤੈਅ ਕਿਲੋਮੀਟਰ ਕੀਤੇ ਆ, ਉਹ ਤੋਂ ਜ਼ਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਕਿਤੇ ਪਹੁੰਚਾਇਆ ਜਾਂਦਾ ਹੈ, ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ, ਕਿ ਜਿਹਦੇ ਕਰਕੇ ਡਰਾਈਵਰ ਦਾ ਗੱਲਬਾਤ ਕੀਤੀ ਹੈ ਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਵੀ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ।
ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ ਜਿਹਦੇ ਕਰਕੇ ਨਹੀਂ।
ਬਿਲਕੁਲ ਜੀ ਬਿਲਕੁਲ, ਅਸੀਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਮਹਿਕਮੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਦੇਖੋ ਜੀ, ਜਿਹੜੀਆਂ ਛੋਟੀਆਂ ਬੱਸਾਂ, ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ, ਇਹ ਵੀ 400 ਕਿਲੋਮੀਟਰ ਦੇ ਕਰੀਬ ਜਿਹੜੀਆਂ ਕਰ ਰਹੀਆਂ ਨੇ। ਜਿਹੜੇ ਤੈਅ ਕਿਲੋਮੀਟਰ ਤਕਰੀਬਨ ਛੋਟੀਆਂ ਬੱਸਾਂ ਨੂੰ ਆਪਾਂ ਨੂੰ 200 250 ਕਿਲੋਮੀਟਰ ਕਰਾਉਣੇ ਚਾਹੀਦੇ ਨੇ। ਛੋਟੀਆਂ ਬੱਸਾਂ ਵੀ ਆਪਣੀਆਂ 400 ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ, ਕਿਉਂਕਿ ਬੱਸਾਂ ਦੀ ਘਾਟ ਹੈ। ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਉਠਾ ਰਹੀ ਏ। ਬੱਸਾਂ ਨਹੀਂ ਪਾਣ ਕਰਕੇ ਵੀ ਜਿਹੜਾ ਜ਼ਿਆਦਾ ਇਹ ਹਾਦਸਿਆਂ ਦਾ ਕਾਰਨ ਬਣ ਜਾਂਦਾ।
ਕਿੰਨੇ ਕੁ ਬੰਦੇ ਜਿਹੜੇ ਜ਼ਖਮੀ ਨੇ ਤੇ ਕਿਸ ਹਾਲਾਤ 'ਚ ਨੇ ਜੀ?
ਬਿਲਕੁਲ ਜੀ, ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ 'ਚ ਹਾਂ, 16 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੇਂਜਰ ਸਨ ਉਹ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕੰਡਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਸਾਡਾ ਕੰਡਕਟਰ ਸਾਹਿਬ ਸੀਗਾ, ਉਹਦੀ ਵੀ ਲੱਤ ਤੇ ਸੱਟ ਲੱਗ, ਪੱਤੀ ਨਿਕਲਣ ਕਰਕੇ ਇੱਕ ਲੱਤ ਉਹਦੀ ਮੁੜ ਗਈ, ਲੱਤ ਟੁੱਟ ਗਈ, ਫ੍ਰੈਕਚਰ ਹੋ ਗਈ। ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜ੍ਹੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ। ਦੇਖੋ ਜੀ, ਹਾਦਸਾ ਇਹ ਸਵੇਰੇ ਸਾਡੀ ਗੱਡੀ 5 ਕੁ ਵਜੇ ਚੱਲੀ ਸੀਗੀ ਪਾਤੜਾਂ ਤੋਂ, ਜਿਹਨੇ 7 ਵਜੇ ਆਪਣਾ ਚੀਕੇ ਦਾ ਗੇੜਾ ਲਾਉਣ ਵਾਸਤੇ ਜਾਣਾ ਸੀਗਾ ਤੇ ਉਹ ਰਾਹ 'ਚ ਜੋੜੀਆਂ ਕੋਲ ਜਾਂਦੇ ਚੀਕਾ, ਉੱਥੇ ਉਹ ਜਿਹੜੀ ਇਹ ਹਾਦਸਾਗ੍ਰਸਤ ਹੋ ਗਈ ਗੱਡੀ ਸਾਡੀ, ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕੰਡਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਕਾਹਦੇ 'ਚ ਲੱਗੀ ਹੈ ਗੱਡੀ ਜੀ?
ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ, ਤੇ ਵਿਚਕਾਰ ਹੀ ਖੜਿਆ ਸੀਗਾ ਟਿੱਪਰ ਸੜਕ ਦੇ, ਤੇ ਉਹਦੇ ਕਰਕੇ ਵੀ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਿਆ। ਕੁਝ ਦੇਖੋ ਜੀ, ਜਿਹੜੀਆਂ ਸਾਡੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਗੇੜੇ ਜ਼ਿਆਦਾ ਲਵਾਏ ਜਾਂਦੇ ਆ। ਕਦੀ ਕਿਲੋਮੀਟਰ ਜਿਹੜੇ ਆਪਣੇ ਤੈਅ ਕਿਲੋਮੀਟਰ ਕੀਤੇ ਆ, ਉਹ ਤੋਂ ਜ਼ਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਕਿਤੇ ਪਹੁੰਚਾਇਆ ਜਾਂਦਾ ਹੈ, ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ, ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ, ਕਿ ਜਿਹਦੇ ਕਰਕੇ ਡਰਾਈਵਰ ਦਾ ਗੱਲਬਾਤ ਕੀਤੀ ਹੈ ਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਵੀ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ।
ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ ਜਿਹਦੇ ਕਰਕੇ ਨੀਂਦ ਆਉਣ ਕਰਕੇ ਵੀ।
ਬਿਲਕੁਲ ਜੀ ਬਿਲਕੁਲ, ਅਸੀਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਮਹਿਕਮੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਦੇਖੋ ਜੀ, ਜਿਹੜੀਆਂ ਛੋਟੀਆਂ ਬੱਸਾਂ, ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ, ਇਹ ਵੀ 400 ਕਿਲੋਮੀਟਰ ਦੇ ਕਰੀਬ ਜਿਹੜੀਆਂ ਕਰ ਰਹੀਆਂ ਨੇ। ਜਿਹੜੇ ਤੈਅ ਕਿਲੋਮੀਟਰ ਤਕਰੀਬਨ ਛੋਟੀਆਂ ਬੱਸਾਂ ਨੂੰ ਆਪਾਂ ਨੂੰ 200 250 ਕਿਲੋਮੀਟਰ ਕਰਾਉਣੇ ਚਾਹੀਦੇ ਨੇ। ਛੋਟੀਆਂ ਬੱਸਾਂ ਵੀ ਆਪਣੀਆਂ 400 ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ, ਕਿਉਂਕਿ ਬੱਸਾਂ ਦੀ ਘਾਟ ਹੈ। ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਉਠਾ ਰਹੀ ਏ। ਬੱਸਾਂ ਨਹੀਂ ਪਾਣ ਕਰਕੇ ਵੀ ਜਿਹੜਾ ਜ਼ਿਆਦਾ ਇਹ ਹਾਦਸਿਆਂ ਦਾ ਕਾਰਨ ਬਣ ਜਾਂਦਾ।
ਕਿੰਨੇ ਕੁ ਬੰਦੇ ਜਿਹੜੇ ਜ਼ਖਮੀ ਨੇ ਤੇ ਕਿਸ ਹਾਲਾਤ 'ਚ ਨੇ ਜੀ ਹੁਣ?
ਬਿਲਕੁਲ ਜੀ, ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ 'ਚ ਹਾਂ, 16 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੇਂਜਰ ਸਨ ਉਹ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕੰਡਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਸਾਡਾ ਕੰਡਕਟਰ ਸਾਹਿਬ ਸੀਗਾ, ਉਹਦੀ ਵੀ ਲੱਤ ਤੇ ਸੱਟ ਲੱਗ, ਪੱਤੀ ਨਿਕਲਣ ਕਰਕੇ ਇੱਕ ਲੱਤ ਉਹਦੀ ਮੁੜ ਗਈ, ਲੱਤ ਟੁੱਟ ਗਈ, ਫ੍ਰੈਕਚਰ ਹੋ ਗਈ। ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜ੍ਹੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ।